ਪੁੱਤ ਮੈਨੂੰ ਵਾਪਸ ਦੇ ਦੋ ਮੇਰਾ ਪੁੱਤ ਵਾਪਸ ਦੇ ਦੋ ਇਹ ਮੈਂ ਕਿੰਨੀ ਤੱਕ ਦੇ ਕਿੰਨੀ ਮੇਰਾ ਪੁੱਤ ਵਾਪਸ ਦੇ ਦੋ ਜਿੰਦਾ ਵੀ ਹੈਗਾ ਉਹਦਾ ਲਾ ਦੇ ਦੋ سال ਹੋ ਗਿਆ 1.5 ਸਾਲ ਹੋ ਗਿਆ ਵਾਹ ਕੱਲ 10 ਵਜੇ ਗੱਲ ਹੋਈ ਮੇਰੀ ਇਤਰ ਦੇ ਟਾਈਮ ਦੇ ਨਾਲ ਕਿੰਗੀਆਂ ਭਲੀਆਂ ਗੱਲਾਂ ਕਰਕੇ ਕੰਡਿਆਈ ਮਿਲਣਾ ਰੋਟੀ ਰੁੱਟੀ ਖਾਂਡਿਆਈ ਜਾਂ ਬਾਹਦੇ پوچھ مينو آهيو ته دو ਮੇਰਾ ਪੁੱਤ ਵਾਪਸ ਦੇ ਦੋ ਇਹ ਮੈਂ ਕਿੰਨੀ ਤਾਡੇ ਜੀ ਕਿੰਨੀ ਮੇਰਾ ਪੁੱਤ ਵਾਪਸ ਦੇ ਦੋ ਜਿੱਦਾਂ ਵੀ ਹੈਗਾ ਉਦਾਂ ਦਾ ਦੇ ਦੋ ਸਾਲ ਹੋ ਗਿਆ ਡੇਢ ਸਾਲ ਹੋ ਗਿਆ ਵਾ ਕੱਲ 10 ਵਜੇ ਗੱਲ ਹੋਈ ਮੇਰੀ ਇੱਧਰ ਦੇ ਟਾਈਮ ਦੇ ਨਾਲ ਕਿੰਗੀਆਂ ਭਲੀਆਂ ਗੱਲਾਂ ਕਰਕੇ ਕੰਡਿਆ ਹੀ ਮਿਲਣਾ ਰੋਟੀ ਰੋਟੀ ਖਾਣ ਡਿਆ ਹੀ ਆ ਬਾਅਦ ਵਿੱਚ ਮੈਂ ਫੋਨ ਨਹੀਂ ਕੀਤਾ ਮੈਂ ਸਾਰਾ ਦਿਨ ਉਹਨੂੰ ਫੋਨ ਕਰਦੀ ਰਹਿੰਨੀ ਹੁੰਨੀ ਆ ਪੁੱਛਦੀ ਰਹਿੰਨੀ ਹੁੰਨੀ ਕੀ ਕਰਨ ਡਿਆ ਵਾ ਅੱਜ ਮੈਂ ਕੱਲ ਕੀਟਾ ਨਾ ਮੈਨੂੰ ਰਾਤੀ 11:30 ਵਜੇ ਕਰਦੇ ਮੰਡੇ ਦਾ ਜਾਣਦਾ ਫੋਨ ਆਇਆ ਬੰਦਾ ਨੰਬਰ 'ਤੇ ਜੋ ਮੁੰਡੇ ਨਕੇ ਨੂੰ ਉਹਦੇ ਭਰਾ ਨੂੰ ਵੀ ਆਪਣੇ ਡੈਡੀ ਦਾ ਨੰਬਰ 'ਤੇ ਆਏ ਇਹ ਦੋਨੋਂ ਮੈਸੇਜ ਕੀਤਾ ਕੀ ਗੱਲ ਇਹ ਕਹਿੰਦਾ ਠੀਕ ਨਹੀਂ ਆਏ ਅੰਧਿਆਸ ਥੱਲੇ ਗਏ ਆਂ ਸਾਰੀ ਰਾਤ ਦੀ ਖਾਗ ਕਰਦੇ ਰਹੇ ਹੁਣ ਵੀ ਆਜੇ ਫੋਨ ਠੀਕਵਾਏ ਦੇ ਦੋ ਬੇਟੇ ਇੱਕ ਬੇਟੀ ਆ 20 ਸਾਲ ਦਾ ਹੀ ਗਾ ਜਿਸ ਮੇਰਾ ਮੁੱਤ ਜਵਾਨੇ ਹੋਂਢਾਈ ਤੁਹਾਨੂੰ ਕਿ ਨਹੀਂ ਮੇਰਾ ਮੁੱਤ ਦੇ ਦੋ ਜਿੱਦਾਂ ਵੀ ਹੈਗਾ ਮੇਰਾ ਪੁੱਤ ਮੇਰੇ ਦੋ ਰਿਜੇ ਪਾ ਲਓ ਮੇਰਾ ਪੁੱਤ ਮੇਰੇ ਦੋ ਰਿਜੇ ਪਾ ਲਓ ਰੱਬ ਨੇ ਤੇ ਜਿੰਦਾ ਰੱਖਿਆ ਉਹਨੂੰ ਕੀਤਾ ਤੇ ਜਿੱਦਾਂ ਵੀ ਹੈਗਾ ਮੇਰੀ ਚੋਲੀ ਚ ਪਾ ਦੋ ਜਨਾਮ ਅਜੀਤ ਸਿੰਘ ਜੀ ਹਾਂਜੀ ਅਸੀਂ ਸਰਕਾਰ ਤੋਂ ਪੂਰ ਜ਼ੋਰ ਮੰਗ ਕਰਦੇ ਆ ਕਿ ਉਸ ਦੀ ਮਰਤਕ ਦੇ ਆ ਸਾਰਾ ਕੋਜ ਮੰਨ ਲੋ ਦੇਖਦੇ ਆ ਇਹਨਾਂ ਦੇ ਹਾਲਾਤ ਦੇਖਦੇ ਆ ਇੱਥੇ ਇਹਨਾਂ ਦੀ ਨਿਵਾਸ ਸਥਾਨ ਪਿੰਡ ਧਾਰੀਵਾਲ ਪੁੱਜਾ ਵਿਖੇ ਜ਼ਿਲ੍ਹਾ ਗੁਰਦਾਸਪੁਰ ਵਿਖੇ ਪੰਚਾਇਤ ਦੀ ਫੋਰਜੋਰ ਅਪੀਲ ਕੀਤੀ ਜਾਂਦੀ ਹੈ। ਸੂ ਤਕਰੀਬਨ 1.5 ਸਾਲ ਹੋ ਗਏ ਜੀ। ਤਕਰੀਬਨ 70-75 ਲੱਖ ਦੇ ਕਰੀਬ ਕਰਜ਼ਾ ਚੁੱਕ ਕੇ ਮਿਲ ਗਿਆ ਹੈ ਜੀ। ਹੁਣ ਹਾਲਤ ਬਹੁਤ ਹੀ ਤਰਸਯੋਗ ਤੋਂ ਨਹੀਂ ਦੇਖ ਹੀ ਰਿਹਾ ਜੀ। ਪਰਿਵਾਰ ਦਾ ਗੁਜ਼ਾਰਾ ਕਰਨਾ ਮੁਸ਼ਕਲ ਹੈ। ਅਜੇ ਇਸਰ ਕੁਝ ਕਨਫਰਮ ਨਹੀਂ ਹੋੰ데요। ਹਲੋ ਜੀ ਹਰ ਅਟੈਕ ਦੱਸਿਆ ਜਾ ਰਿਹਾ ਵੀ ਉਹਨੂੰ ਹਰ ਅਟੈਕ ਹੋਇਆ ਹੈ ਅਜੇ ਕੁਝ ਕਨਫਰਮ ਨਹੀਂ ਕਿ ਕਿਦਾਂ ਡੈਥ ਹੋਈ ਉਹਦੀ ਪਰ ਕੁਝ ਮੰਗ ਕਰਦੇ ਆ ਵੀ ਉਹਦੀ ਡੈੱਡ ਬੋਡੀ ਨੂੰ ਇੰਡੀਆ ਲੈ ਕੇ ਆਇਆ ਜਾਵੇ ਹਾਂਜੀ ਤੇ ਜੋ ਵੀ ਬੰਦ ਕਰਵੇ ਕੀਤੀ ਜਾਵੇ ਬਹੁਤ ਮੜਾ ਹੈ ਉਹਦੇ ਛੋਟੇ ਬ੍ਰਦਰ ਦਾ ਬਹੁਤ ਰੋ ਰੋ ਕੇ ਮੜਾ ਹਾਲ ਹੈ ਮਾਤਾ ਜੀ ਦਾ ਬਹੁਤ ਮੜਾ ਹਾਲ ਹੈ ਲੈਨਰਈ ਵੀਰਾਂ ਨੂੰ ਬੇਨਤੀ ਹੈ ਕਿ ਜਿੰਨੀ ਵੀ ਦਲਾਜ ਦੀ ਡੈੱਡ ਬੋਡੀ ਲਈ ਵੰਟਬਦ ਕੀਤੀ ਜਾ ਸਕਦੀ ਸਾਰੇ ਕਰਤੋਂ ਕੋਈ ਪਰਿਵਾਰ ਦਾ ਬਹੁਤ ਮੜਾ ਹਾਲ ਹੈ ਸਰਕਾਰ ਨੂੰ ਸਾਡੇ ਹੱਥ ਜੋੜ ਕੇ ਮੰਗਿਆ ਵੀ ਉਹਦੀ ਡੈੱਡ ਬੋਡੀ ਇੰਡੀਆ ਲੈ ਹੁੰਦੀ ਜਾਵੇ ਨਾ ਹੋਵੋ ਪਰੇਸ਼ਾਨ ਸਾਰੇ ਇਰਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੇ ਕੀਤੀ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ ਪਤੀ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਾਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ ਬੀਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658 8725040658